ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਕ੍ਰਾਂਤੀਕਾਰੀ ਕਦਮ ਚੁੱਕਦਿਆਂ G S T ਦੀ ਦਰ ਵਿੱਚ ਵੱਡੀ ਕਟੌਤੀ ਕੀਤੀ ਗਈ, ਜਿਸ ਨੂੰ ਲੈ ਕੇ ਅੱਜ ਜਲੰਧਰ ਦਿਹਾਤੀ ਦੱਖਣ ਦੇ ਨਕੋਦਰ ਮੰਡਲ ਦੇ ਇੱਕ ਹੋਟਲ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕੀਤਾ ਗਿਆ ਅਤੇ G S T ਕਟੌਤੀ ਨਾਲ ਆਮ ਵਰਗ ਨੂੰ ਹੋਣ ਵਾਲੇ ਫਾਇਦੇ ਦੀ ਸਾਰੀ ਜਾਣਕਾਰੀ ਭਾਜਪਾ ਪ੍ਰਦੇਸ਼ ਕਾਰਜਕਾਰਨੀ ਮੈਂਬਰ ਅਤੇ ਸਾਬਕਾ ਮੇਅਰ ਪਠਾਨਕੋਟ ਸ਼੍ਰੀ ਅਨਿਲ ਵਾਸੂਦੇਵਾ ਨੇ ਪ੍ਰੈਸ ਨਾਲ ਸਾਂਝੀ ਕੀਤੀ। ਇਸ ਮੌਕੇ ਭਾਜਪਾ ਪੰਜਾਬ ਟ੍ਰੇਡ ਸੈੱਲ ਦੇ ਕੋ ਕਨਵੀਨਰ ਅਤੇ ਜਲੰਧਰ ਦਿਹਾਤੀ G S T ਦੇ ਕਨਵੀਨਰ ਪੰਕਜ ਢੀਂਗਰਾ, ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਮਸੀਰ ਧੀਰ, ਨਕੋਦਰ ਮੰਡਲ ਪ੍ਰਧਾਨ ਅਜੇ ਬਜਾਜ, ਸਟੇਟ ਮੈਂਬਰ ਸਤੀਸ਼ ਬਜਾਜ ਅਤੇ ਹੋਰ ਭਾਜਪਾ ਦੇ ਸੀਨੀਅਰ ਅਹੁਦੇਦਾਰ ਵੀ ਸ਼ਾਮਲ ਹੋਏ।
ਡਰੱਗਸ ਜਿਹੜੀਆਂ ਬੜੀਆਂ ਕਾਮਨ ਹੈ, ਲਗਭਗ ਤੇਤੀ ਐਸੀਆਂ ਲਾਈਫ ਸੇਵਿੰਗ ਡਰੱਗਸ ਹੈਗੀਆਂ ਜਿਨ੍ਹਾਂ ਦੇ ਉੱਪਰ ਜ਼ੀਰੋ ਪਰਸੈਂਟ, ਜਿਨ੍ਹਾਂ ਦੇ ਉੱਪਰ ਬਾਰਾਂ ਤੋਂ ਅਠਾਰਾਂ ਪਰਸੈਂਟ ਦਾ G S T ਲੱਗਦਾ ਸੀ, ਅੱਜ ਜ਼ੀਰੋ ਪਰਸੈਂਟ ਕਰ ਦਿੱਤਾ। ਔਰ ਆਲ ਇੰਡੀਆ ਫਾਰਮਾਸਿਊਟੀਕਲ ਐਸੋਸੀਏਸ਼ਨ ਨੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਵੀ ਕੀਤਾ ਕਿ ਇਹਦੇ ਤੇ ਜਿਸਲੇ ਟੈਕਸ ਖਤਮ ਹੋ ਗਿਆ ਤੇ ਅਸੀਂ ਸਾਰੀ ਦੀ ਸਾਰੀ ਰਿਆਇਤ ਜਿਹੜੀ ਹੈ ਉਹ ਲੋਕਾਂ ਨੂੰ ਪਾਸ ਔਨ ਕਰਾਂਗੇ। ਇਹ ਇਹ ਵਾਲੀ ਗੱਲ ਜਿਹੜੀ ਹੈਗੀ ਹੈ ਉਹ ਉਹਨਾਂ ਨੇ ਕਹੀ। ਔਰ ਮੈਂ ਇਸ ਇਸ ਤੋਂ ਅੱਗੇ ਚੱਲਦੇ ਹੋਏ, ਤੁਸੀਂ ਲਗਭਗ ਅੱਜ ਵੀ ਕਈ ਅਖਬਾਰਾਂ ਦੇ ਵਿੱਚ ਫੁੱਲ ਫੁੱਲ ਪੇਜ ਐਡਵਰਟਾਈਜ਼ਮੈਂਟ ਸੀਗੀ ਕਾਰਾਂ ਦੇ ਬਾਰੇ ਵਿੱਚ। ਫੋਰ ਵੀਲਰਸ ਦੇ ਉੱਪਰ ਅਠਾਈ ਪਰਸੈਂਟ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਨੂੰ ਦਸ ਪਰਸੈਂਟ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ, ਪੰਜ ਪਰਸੈਂਟ ਦੇ ਦਾਇਰੇ ਦੇ ਵਿੱਚ ਆ ਗਈਆਂ। ਦਾਲਾਂ ਸਾਰੀਆਂ ਬਾਰਾਂ ਪਰਸੈਂਟ ਦੀ ਟੈਕਸ ਦੇ ਵਿੱਚ ਹੁੰਦੀਆਂ ਸੀ, ਅੱਜ ਉਹ ਦਾਲਾਂ ਸਾਰੀਆਂ ਪੰਜ ਪਰਸੈਂਟ ਦੇ ਵਿੱਚ ਆ ਗਈਆਂ। ਦੁੱਧ ਜਿਹੜਾ ਪੰਜ ਪਰਸੈਂਟ ਜਿਹਨੂੰ ਲੱਗਦਾ ਸੀ ਪੈਕਡ ਮਿਲਕ ਨੂੰ, ਉਹ ਫ੍ਰੀ ਹੋ ਗਿਆ। ਤੁਸੀਂ ਵੇਖਿਆ ਹੋਣਾ ਕਿ ਵੇਰਕਾ ਨੇ ਵੀ ਜਿਹੜੇ ਹੈ ਉਹ ਬਾਈ ਸਤੰਬਰ ਤੋਂ ਪਹਿਲੇ ਹੀ ਕਹਿ ਦਿੱਤਾ, ਤੁਸੀਂ ਮਸ਼ਹੂਰੀ ਵੇਖੀ ਹੋਣੀ ਹੈ, ਅਖਬਾਰਾਂ 'ਚ ਵੀ ਉਹਨਾਂ ਨੇ ਦਿੱਤਾ, ਸੋਸ਼ਲ ਮੀਡੀਆ ਤੇ ਆਇਆ ਕਿ ਦੁੱਧ ਦੀਆਂ ਕੀਮਤਾਂ ਜਿਹੜੀਆਂ ਹੈਗੀਆਂ ਉਹ ਘਟਾ ਦਿੱਤੀਆਂ। ਇਸੇ ਤਰੀਕੇ ਦੇ ਨਾਲ ਹੀ ਆਪਾਂ ਗੱਲ ਇੱਕ ਇੱਕ ਕਰਕੇ ਅਗਰ ਕਰ ਲਈਏ ਤੇ ਤੁਹਾਨੂੰ ਇਸ ਗੱਲ ਦੇ ਵਿੱਚ ਲੋਕਾਂ ਨੂੰ ਕੋਈ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਜਾਣੂ ਕਰਾਉਣਾ ਹੈ ਕਿ ਇਸ G S T ਦੀ ਦਰਾਂ ਘਟਣ ਦੇ ਨਾਲ ਆਮ ਜਨ ਨੂੰ ਕੀ ਫਾਇਦਾ ਹੋਇਆ ਔਰ ਹਰ ਵਰਗ ਨੂੰ ਫਾਇਦਾ ਹੋਇਆ, ਇਹ ਮੇਜਰਲੀ ਗੱਲ ਕਰਨੀ ਹੈ। ਅੱਜ ਕਿਸਾਨਾਂ ਦੇ ਜਿਹੜੇ ਇੰਪਲੀਮੈਂਟ ਇਸਤੇਮਾਲ ਹੁੰਦੇ ਆ, ਉਹ ਜਿਹੜੇ ਵੀ ਇੰਪਲੀਮੈਂਟ ਕਿਸਾਨੀ ਦੇ ਵਿੱਚ ਇਸਤੇਮਾਲ ਹੁੰਦੇ ਆ, ਉਹਦੇ ਵਿੱਚ G S T ਬਿਲਕੁਲ ਖਤਮ ਕਰ ਦਿੱਤੀ ਔਰ ਸਿਰਫ ਜ਼ੀਰੋ ਪਰਸੈਂਟ ਰੇਟ ਦੇ ਉੱਪਰ ਅੱਜ ਕਿਸਾਨਾਂ ਦੇ ਇੰਪਲੀਮੈਂਟ ਸਾਰੇ ਮਿਲਿਆ ਕਰਨਗੇ। ਪਹਿਲੇ ਇਹ ਪੰਜ ਤੋਂ ਲੈ ਕੇ ਬਾਰਾਂ ਪਰਸੈਂਟ ਤੱਕ ਇਹਨਾਂ ਦੇ ਉੱਪਰ G S T ਸੀਗੀ, ਅੱਜ ਉਹ ਬਿਲਕੁਲ ਖਤਮ ਕਰਕੇ ਜਿਹੜੀ ਕਿਸਾਨਾਂ ਦੇ ਇਨਪੁਟ ਤੇ ਕਿਸਾਨ ਵਰਗ ਨੂੰ ਇਸ ਗੱਲ ਦਾ ਬਹੁਤ ਵੱਡਾ ਲਾਭ ਜਿਹੜਾ ਹੈਗਾ ਉਹ ਹੋਇਆ ਹੋਇਆ। ਔਰ ਆਮ ਜਨ ਨੂੰ ਜਿਸਲੇ ਅਨਾਜ ਦੀਆਂ ਕੀਮਤਾਂ ਦੇ ਵਿੱਚ ਤੁਸੀਂ G S T ਘਟਾ ਦਿੱਤੀ ਤੇ ਲਗਭਗ ਐਵਰੇਜ ਮੈਂ ਸਮਝਦਾ ਕਿ ਦਸ ਪਰਸੈਂਟ ਤੋਂ ਪੰਦਰਾਂ ਪਰਸੈਂਟ ਦਾ ਫਰਕ ਜਿਹੜਾ ਹੈਗਾ ਸਾਰੀ ਆਈਟਮ ਦੇ ਉੱਪਰ ਪੈ ਗਿਆ, ਜਿਹਦੀ ਮਸ਼ਹੂਰੀ ਤੁਸੀਂ ਰੋਜ਼ ਵੇਖ ਰਹੇ ਹੋ। ਜਿਹੜੀਆਂ ਸਾਡੀਆਂ ਰੋਜ਼ਮਰਾ ਦੀਆਂ ਸਾਬੁਨ, ਤੇਲ, ਸ਼ੈਂਪੂ, ਇਹਦੇ ਵਿੱਚ ਸਿਰਫ ਪੰਜ ਪਰਸੈਂਟ ਟੈਕਸ ਰਹਿ ਗਿਆ ਜਿਹੜਾ ਬਾਰਾਂ ਪਰਸੈਂਟ ਹੁੰਦਾ ਸੀ। ਇਹ ਵੀ ਤੁਸੀਂ ਰੋਜ਼ ਇਸ ਗੱਲ ਦੀ ਮਸ਼ਹੂਰੀ ਜਿਹੜੀ ਹੈਗੀ ਹੈ ਵੇਖਦੇ ਹੋ। ਔਰ ਮੈਂ ਪਹਿਲੇ ਹੀ ਕਹਿ ਚੁੱਕਾ, ਆਟਾ, ਦਾਲ ਜਿਹੜੀ ਪੈਕਡ ਪ੍ਰੋਡਕਟ ਸੀਗੇ ਬਾਰਾਂ ਪਰਸੈਂਟ ਤੋਂ ਉਹ ਵੀ ਪੰਜ ਪਰਸੈਂਟ ਦੇ ਵਿੱਚ ਆ ਗਏ। ਇਹਦਾ ਵੀ ਬਹੁਤ ਵੱਡਾ ਲਾਭ ਜਿਹੜਾ ਹੈਗਾ ਉਹ ਲੋਕਾਂ ਨੂੰ ਆਇਆ ਹੋਣਾ। ਆਮ ਜਨ ਨੂੰ ਜਿਸ ਗੱਲ ਦੀ ਅੱਜ ਬਹੁਤ ਮਹਿੰਗਾ ਹੋ ਗਿਆ ਇਲਾਜ ਕਰਾਉਣਾ, ਦਵਾਈਆਂ ਦੀ ਕੀਮਤਾਂ ਬਾਜ਼ਾਰ ਲੈਣ ਜਾਂਦੇ ਹਾਂ, ਆਪਣੇ ਆਪ ਕੰਪਲਾਈਂਸ ਹੈਗੀ, ਸੈਲਫ ਕੰਪਲਾਈਂਸ ਹੈਗੀ ਹੈ। ਕੋਈ ਸਰਕਾਰ ਨੇ ਕੋਈ ਕੋਈ ਇੰਸਪੈਕਟਰੀ ਰਾਜ ਨਹੀਂ ਇਹਦੇ ਵਿੱਚ ਲਾਗੂ ਕਰਨਾ। ਸਾਡੇ ਕਾਰਜਕਰਤਾ ਹੀ ਜਾ ਕੇ ਉਹਨਾਂ ਨੂੰ ਮਿਲਣ ਵਾਲੇ ਹੈਗੇ ਆ। ਉਹਨਾਂ ਨੂੰ ਤੁਹਾਨੂੰ ਸਰਕਾਰ ਨੇ ਤੇ ਇਹ ਵੀ ਕਿਹਾ, ਇੱਕ ਨੰਬਰ ਵੀ ਦਿੱਤਾ ਜਿਹਦੇ ਅੰਦਰ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਸਾਰੀ ਜਾਣਕਾਰੀ ਮੈਂ ਉਸ ਵਿਸ਼ੇ ਦੇ ਵਿੱਚ ਜਿਹੜਾ ਹੈਗਾ ਨਾ ਜੀ ਉਹ ਨਹੀਂ ਆ ਰਿਹਾ, ਲੇਕਿਨ ਆਪਣੇ ਕਾਰਜਕਰਤਾ ਲੋਕ ਜਿਹੜੇ ਹੈਗੇ ਆ ਉਹ ਸਾਰੀ ਗੱਲ ਦੇ ਵਿੱਚ ਜਾ ਕੇ ਉਹਨਾਂ ਨੂੰ ਇਹ ਬੇਨਤੀ ਵੀ ਕਰਨ ਵਾਲੇ ਆ, ਉਹਨਾਂ ਨੂੰ ਦੱਸਣ ਵੀ ਵਾਲੇ ਆ, ਉਹਨਾਂ ਨਾਲ ਗੱਲਬਾਤ ਵੀ ਕਰਨ ਵਾਲੇ ਆ। ਔਰ ਜਿਸਲੇ ਮੈਂ ਇੱਕ ਹੋਰ ਗੱਲ ਜਿਹੜੀ ਕਰ ਰਿਹਾ ਭਾਈ ਸਾਹਿਬ, ਮੇਰੇ ਨਾਲ ਦੇ ਅਗਰ ਦੁਕਾਨਦਾਰ ਜਿਹੜਾ ਹੈਗਾ ਉਹ ਕੀਮਤ ਘਟਾ ਲਏਗਾ, ਕਿਆ ਮੈਂ ਬਾਅਦ ਚ ਵੇਚ ਸਕਦਾ? ਨਹੀਂ ਵੇਚ ਸਕਦਾ, ਮੈਨੂੰ ਕਰਨੀ ਪਏਗੀ। ਅਗਰ ਮੇਰੇ ਨਾਲ ਡੀ ਮਾਰਟ ਮੇਰੇ ਸ਼ਹਿਰ ਦੇ ਅੰਦਰ ਹੈ, ਸਮਾਰਟ ਬਾਜ਼ਾਰ ਮੇਰੇ ਸ਼ਹਿਰ ਦੇ ਅੰਦਰ ਹੈ, ਵਿਸ਼ਾਲ ਮੈਗਾ ਮਾਰਟ ਮੇਰੇ ਸ਼ਹਿਰ ਦੇ ਅੰਦਰ ਹੈ, ਉਹ ਫੁੱਲ ਫੁੱਲ ਪੇਜ ਐਡ ਦੇ ਰਹੇ ਆ, ਮੈਂ ਮਜਬੂਰ ਹੋ ਜਾਵਾਂਗਾ, ਮੈਨੂੰ ਕਰਨਾ ਪਏਗਾ। ਇਹ ਇੱਕ ਕੰਪੀਟੀਸ਼ਨ ਦਾ ਔਰ ਇੱਕ ਦੁਕਾਨਦਾਰੀ ਦਾ ਕਹਿ ਲਓ ਕਿ ਇਹ ਤਰੀਕਾ ਹੈਗਾ। ਇਹਦੇ ਵਿੱਚ ਇਹ ਥੋੜੀ ਦੇਰ ਲਈ ਤੇ ਗੱਲ ਚੱਲ ਸਕਦੀ।
It is temporary.
ਹਾਂ, it is a temporary it is a temporary.
It is temporary. ਇੱਕ ਕੁਐਸਚਨ ਹੋਰ ਕਰਨਾ, ਜਿਹੜੇ ਕਹਿੰਦੇ ਆਪਾਂ ਦੇਖੋ, ਜਿੰਨੇ ਵੀ G S T ਨਾਲ ਸੰਬੰਧਿਤ ਗੱਲਾਂ, ਗੱਲ ਤਾਂ ਜਨਤਾ ਨੂੰ ਰਾਹਤ ਦੇਣ ਦੀਆਂ ਹੀ ਨਾ।
ਹਾਂਜੀ ਹਾਂਜੀ, ਕरें ਕरें, ਬਿਲਕੁਲ ਜੀ।
ਬਿਲਕੁਲ, ਜੋ ਵੀ ਸਰਕਾਰਾਂ ਕਰਦੀਆਂ, ਸਾਡੀ ਸਰਕਾਰਾਂ, ਸਾਡੇ ਸਭ ਕੁਛ ਹੈ। ਮੈਂ ਇੱਕ ਜਿਹੜੀ ਗੱਲ ਮੇਰੇ ਮਨ 'ਚ ਕਰੀ ਬਾਰ-ਬਾਰ ਆਉਂਦੀ ਹੈ ਕਿ ਜਿਹੜੀ ਮੈਡੀਕਲ ਜਿਹੜੀ ਲਾਈਨ ਹੈ ਨਾ, ਮੈਡੀਕਲ ਲਾਈਨ ਜਿਹੜੀ ਦਵਾਈਆਂ ਦੇ ਉੱਤੇ ਐਮ ਆਰ ਪੀ ਹੈ, ਉਹ ਅਨਿਸ਼ਚਿਤ ਰੇਟ ਹੈ।
ਹੂੰ
ਕਦੇ ਸੋਚਿਆ ਹੀ ਤੁਸੀਂ?
ਇਹ ਮੈਂ ਮੈਂ
ਨਹੀਂ, ਦੇਖੋ, ਤੀਹ ਰੁਪਏ ਦੀ ਚੀਜ਼ ਜਿਹੜੀ ਤਿੰਨ ਸੌ ਦੇ ਉੱਤੇ ਲਿਖਿਆ ਹੋਇਆ, ਮੈਂ ਕਸਮ ਤੇ ਫਿਰ ਇਹ ਇਸ ਬਾਰੇ ਇਹ ਵੀ ਤਾਂ ਰਾਹਤ ਦੇਣ ਦੀ ਕੋਸ਼ਿਸ਼ ਕਰੋ ਸਰਕਾਰ ਕਿ ਆਮ ਬੰਦੇ ਨੂੰ, ਜਿਹੜਾ ਬੰਦਾ ਪੰਜ ਸੌ ਰੁਪਏ ਦਿਹਾੜੀ ਦੇ ਕੇ ਲੈਣ ਜਾਂਦਾ ਦਵਾਈ, ਉਹਨੂੰ ਕਹਿੰਦੇ ਆ ਦਵਾਈ ਜਿਹੜੀ ਹੈ ਦਸ ਰੁਪਏ ਵਾਲੀ, ਕਹਿੰਦੇ ਉਹਨੂੰ ਪੰਜਾਹ ਸੱਠ ਦੀ ਮਿਲਦੀ।
ਹੂੰ
ਦੂਸਰੀ ਇਸੇ ਗੱਲ ਦੇ ਨਾਲ ਮੈਂ ਜੋੜ ਦਿੰਦਾ ਇੱਕ ਇੱਕ ਜਿਹੜੇ ਅਹ, ਕਰਿਆਨੇ ਦੇ ਸਮਾਨ ਆ ਜਾਂ ਤੇਲ ਦੀ ਬੋਤਲ ਹੈ ਜਾਂ ਉਹ ਮਤਲਬ ਕਿ ਰਿਫਾਈਨਡ ਦਾ ਪੈਕਟ ਆ, ਪਹਿਲਾਂ ਨੌ ਸੌ ਗ੍ਰਾਮ ਦਾ ਹੁੰਦਾ ਸੀ, ਹੁਣ ਸਾਢੇ ਸੱਤ ਸੌ ਦਾ ਗ੍ਰਾਮ ਦਾ ਕਰਤਾ, ਪਰ ਰੇਟ ਉਹਦਾ ਉਨਾ ਹੀ।
ਹਾਂ, ਦੇਖੀਏ, ਐਸਾ ਹੈ, ਇਹ ਇੱਕ ਪੈਕਿੰਗ ਕਰਕੇ ਕੋਈ ਰੇਟ ਨਾਲ ਫਰਕ ਨਹੀਂ ਪੈਣਾ ਚਾਹੀਦਾ। ਇਹ ਸਾਰਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਤੁਹਾਡੇ ਰਾਹੀਂ ਨਹੀਂ।
ਕੁਆਂਟੀਟੀ 'ਚ ਵੀ।
ਲੇਕਿਨ ਕੀ ਹੈ, ਤੁਸੀਂ ਇਹਨੂੰ ਤੁਹਾਨੂੰ ਸੈਟ ਆਫ ਕਰਨ ਤੋਂ ਰੋਕ ਨਹੀਂ ਰਿਹਾ। ਤੁਸੀਂ ਕੋਈ ਨਾ ਕੋਈ ਕੰਮ ਹੋਰ ਨਾਲ ਐਡ ਕਰ ਸਕਦੇ ਹੋ, ਤੁਸੀਂ ਕੰਮ ਨਾਲ ਐਡ ਕਰ ਸਕਦੇ ਹੋ। ਉਹਦੇ ਨਾਲ ਤੁਹਾਨੂੰ ਇਹ ਵੀ ਇੱਕ ਇਨਸੈਂਟਿਵ ਹੈ ਗੱਲ ਦਾ ਕਿ ਅਗਰ ਮੈਂ ਮੇਰਾ ਇਨਪੁਟ ਕੰਮ ਨਹੀਂ ਆ ਰਿਹਾ, ਮੈਂ ਕੁਝ ਹੋਰ ਕੰਮ ਕਰਕੇ ਮੈਨੂੰ ਉੱਥੇ ਟੈਕਸ ਅਗਰ ਮੈਂ ਵੇਚਦਾ ਤਾਂ ਮੈਨੂੰ ਉੱਥੇ ਟੈਕਸ ਦਾ ਪੂਰਾ ਪੂਰਾ ਫਾਇਦਾ ਮਿਲ ਰਿਹਾ, ਮੈਨੂੰ ਉਹ ਸਾਰਾ ਇਨਪੁਟ ਮਿਲ ਰਿਹਾ। ਸੈਟ ਆਫ ਦੀ ਇਜਾਜ਼ਤ ਹੈਗੀ ਹੈ, ਰਿਫੰਡ ਦੀ ਇਜਾਜ਼ਤ ਨਹੀਂ ਹੈਗੀ, ਸੈਟ ਆਫ ਦੀ ਇਜਾਜ਼ਤ ਹੈਗੀ ਹੈ। ਐਸੀਆਂ ਕੁਝ ਆਈਟਮਸ ਹੈਗੀਆਂ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹਦੇ ਚੋਂ ਤਰਕ ਸੰਗਤ ਨਹੀਂ ਕੀਤਾ ਜਾਣਾ ਚਾਹੀਦਾ, ਲੇਕਿਨ ਮੈਂ ਇਹ ਕਹਿ ਰਿਹਾ ਕਿ ਉਹਨੂੰ ਸੈਟ ਆਫ ਕਿਉਂਕਿ ਮਿਲੇਗਾ, ਤੁਸੀਂ ਅਗਰ ਇਹ ਚੀਜ਼ ਦੇ ਨਾਲ ਨਾਲ ਬੀ ਚੀਜ਼ ਵੀ ਐਡ ਕਰ ਲੈਂਦੇ ਹੋ ਤੇ ਤੁਹਾਨੂੰ ਉਹਦਾ ਸੈਟ ਆਫ ਲੈਣ ਦੇ ਵਿੱਚ ਓਨਾ ਫਾਇਦਾ ਤੁਹਾਨੂੰ ਬੀ ਆਈਟਮ ਦੀ ਸੇਲ ਦੇ ਵਿੱਚ ਮਿਲੇਗਾ।
ਸਰ, ਇੱਕ ਜਿਹੜੇ ਵਪਾਰੀ ਵਰਗ ਹੈ, ਵਪਾਰੀ ਵਰਗ ਦੇ ਜਿਹੜੇ ਵੱਡੇ ਦੁਕਾਨਦਾਰ ਹੈ, ਜਿਨ੍ਹਾਂ ਨੇ ਮਤਲਬ ਕਿ ਹੋਲਸੇਲ ਦਾ ਕੰਮ ਕਰਦੇ ਆ, ਜਿਹੜਾ ਉਹਨਾਂ ਕੋਲ ਮਾਲ ਪਿਆ, ਸਰਕਾਰ ਨੂੰ G S T ਪਹਿਲਾਂ ਦੇ ਚੁੱਕੀ ਹੈ, ਤੇ ਕੀ ਉਹਨਾਂ ਨੂੰ ਰਿਫੰਡ ਹੋਊਗਾ ਜਾਂ ਫਿਰ ਉਹਨਾਂ ਦਾ?
ਨਹੀਂ ਨਹੀਂ ਨਹੀਂ, ਉਹਨਾਂ ਨੂੰ ਸੈਟ ਆਫ ਮਿਲਣਾ ਹੈ। ਮੈਂ ਹੁਣੇ ਉਹੀ ਉਹੀ ਗੱਲ ਕਰ ਰਿਹਾ ਕਿ ਤੁਸੀਂ ਦੋ ਗੱਲਾਂ ਇਹਦੇ ਵਿੱਚ ਵੀ ਦੋ ਵਿਸ਼ੇ।
ਸੈਟ ਆਫ ਦੀ ਗੱਲ।
ਇੱਕ ਤੇ ਮੈਂ ਉਹਨਾਂ ਦਾ ਇਨਪੁਟ, ਪਹਿਲੇ ਮਾਲ ਮੇਰੇ ਕੋਲ ਪਿਆ, ਮੈਂ ਇਨਪੁਟ ਹੀ ਲੈ ਚੁੱਕਾ, ਕਿਉਂਕਿ ਮੇਰੀ ਸੇਲ ਜ਼ਿਆਦਾ ਹੈ, ਮੇਰਾ ਇਨਪੁਟ ਤੇ ਉਹਦੇ ਵਿੱਚ ਉਹ ਕੋਈ ਉਹ ਕੰਟਰੋਲ ਨਹੀਂ ਹੈਗਾ। ਅਗਰ ਮੇਰਾ ਇੱਕ ਲੱਖ ਪਿੱਛੋਂ ਇਨਪੁਟ ਮਿਲਿਆ, ਸਟਾਕ ਭਾਵੇਂ ਮੇਰੇ ਕੋਲ ਪਿਆ ਹੋਏਗਾ ਤੇ ਮੈਂ ਇਨਪੁਟ ਪੂਰਾ ਲੈ ਗਿਆ, ਸਰਕਾਰ ਕਹਿੰਦੀ ਉਹ ਵੀ ਓਕੇ, ਨੋ ਪ੍ਰੋਬਲਮ। ਇਨਪੁਟ ਬਚਿਆ ਦਾ ਟੈਕਸ ਹੁਣ ਘਟ ਗਿਆ, ਪਲੀਜ਼ ਸਮਝਣਾ ਗੱਲ ਜਿਹੜੀ, ਉਹ ਇਨਪੁਟ ਵੀ ਵੱਧ ਰੇਟ ਤੇ ਮੈਨੂੰ ਮਿਲਿਆ ਹੋਇਆ, ਉਹ ਵੀ ਮੈਂ ਲੈ ਸਕਦਾ, ਕੋਈ ਪ੍ਰੋਬਲਮ ਨਹੀਂ ਹੈਗੀ। ਵੇਚਣਾ ਮੈਨੂੰ ਘੱਟ ਤੇ ਪਏਗਾ, ਦੇਣਾ ਮੈਨੂੰ ਘੱਟ ਤੇ ਪਏਗਾ, ਘੱਟ ਤੇ ਪਏਗਾ, ਜੋ ਵੀ ਰੇਟ ਮੇਰਾ ਘਟਾ ਕੇ ਹੋਇਆ ਹੈਗਾ। ਸੋ ਇਸ ਵਿੱਚ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ, ਕੋਈ ਨੁਕਸਾਨ ਨਹੀਂ।
ਦੂਸਰਾ ਸਵਾਲ ਮੇਰੇ ਇਸੇ ਤਰ੍ਹਾਂ ਹੀ ਆ ਕਿ ਜਿਹੜੇ ਦੁਕਾਨਦਾਰ ਅੱਜ ਜਿਹੜੇ ਕਰਿਆਨਾ ਜਾਂ ਵੇਚਦੇ ਆ, ਜਿਹੜਾ ਮਤਲਬ ਕਿ ਉਹ ਜਿਹੜੇ ਦੁ- ਅਹ ਹੁਣ ਉਹਨਾਂ ਨਾਲ ਗੱਲ ਕਰੀਦੀ ਹੈ ਕਿ ਬਾਈ ਸਤੰਬਰ ਤੋਂ ਬਾਅਦ ਜਿਹੜਾ G S T ਘਟ ਗਿਆ ਤੇ ਇਹਦੇ ਰੇਟ ਘੱਟ ਹੋਣੇ ਚਾਹੀਦੇ, ਪਰ ਉਹ ਅੱਜ ਵੀ ਜਿਹੜੀ ਕੋਈ ਵੀ ਰੋਜ਼ਮੱਰਾ ਦੀ ਚੀਜ਼ ਹੈ, ਤੇਲ ਦੀ ਬੋਤਲ ਆ, ਉਹ ਇੱਕ ਸੌ ਨੱਬੇ ਰੁਪਏ ਦੀ ਵੇਚਦੇ।
ਹਾਂ, ਮੈਂ ਮੈਂ ਇਸ ਲਈ ਜੋ ਮੇਰੇ ਧਿਆਨ ਦੇ ਵਿੱਚ ਹੈਗਾ ਜੀ, ਇਹੀ ਹੈ ਨਾ ਜੀ।
ਸੋ ਮੈਂ ਬੇਨਤੀ ਕਰੂੰਗਾ ਕਿ ਅਗਲੀ ਗੱਲ ਵਾਸਤੇ, ਕਿਉਂਕਿ ਸਾਡੇ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਦੇ ਨੇ ਮਨੀਸ਼ ਧੀਰ ਜੀ, ਔਰ ਜੋ ਵਾਸੂਦੇਵ ਸਰ ਨੇ ਸਾਨੂੰ ਸਾਰੀਆਂ ਗੱਲਾਂ ਨਾਲ ਜਾਣੂ ਕਰਾਇਆ G S T ਦਾ, ਤੇ
ਬੇਨਤੀ ਵੀ ਕਰਦੇ ਹੋ ਤੁਸੀਂ ਨੰਬਰ ਦੀ।
ਇੱਕ ਸਰ, ਇੱਕ ਸਰ ਇੱਕ ਛੋਟਾ
ਉਹਦੇ ਵਿੱਚ ਜਿੱਥੇ ਨੰਬਰ ਦੀ ਔਰ ਜਿੱਥੇ ਜ਼ਿਲ੍ਹੇ ਦੇ ਵਿੱਚ ਸਾਡੀ ਪਾਰਟੀ ਦੀ ਕੀ ਭੂਮਿਕਾ ਰਹੇਗੀ, ਉਹਦੇ ਨਾਲ ਵੀ ਜਾਣੂ ਕਰਾਉਣਗੇ।
ਬੋਲੋ।
ਔਰ ਜੇ ਪ੍ਰੈਸ ਦਾ ਕੋਈ ਸਾਡੇ ਜ਼ਿਲ੍ਹੇ ਸੰਬੰਧਿਤ ਸਵਾਲ ਹੋਵੇ, ਮਨੀਸ਼ ਜੀ ਨੂੰ ਕਰ ਸਕਦੇ ਆ। ਔਰ ਜੇ ਨਕੋਦਰ ਸੰਬੰਧਿਤ ਸਵਾਲ ਹੋਵੇ ਤਾਂ ਸਾਡੇ ਜ਼ਿਲ੍ਹੇ ਮੰਡਲ ਦੇ ਪ੍ਰਧਾਨ ਅਜੇ ਬਜਾਜ ਜੀ ਬੈਠੇ ਨੇ।
ਅੱਜ ਗੱਲ
ਤੇ ਹਾਂਜੀ, ਔਰ
ਇੱਕ ਸਰ ਤੁਹਾਡੇ ਸਰ ਦੇ ਵਿੱਚ ਉੱਠਿਆ ਜੀ, ਇੱਕ ਜਿਹੜਾ ਸੈਲਫ ਡਿਫੈਂਸ ਲਈ ਆਪਾਂ ਆਰਮ ਲਾਈਕ ਵੈਪਨ ਲੈਂਦੇ ਹਾਂ, ਉਹਦੇ ਤੇ ਅਠਾਈ ਤੋਂ ਕਿਉਂ ਚਾਲੀ ਪਰਸੈਂਟ ਕਰ ਦਿੱਤਾ ਗਿਆ?
ਦੇਖੋ, ਵੈਪਨ ਦੀ ਸਥਿਤੀ ਅਲੱਗ ਹੈਗੀ ਹੈ ਜੀ। ਮੈਂ ਕਹਿ ਰਿਹਾ ਕੁਝ ਗੱਲਾਂ ਦੇ ਡੈਟਰੈਂਟ ਕੁਝ।
ਅਗਲਾ ਆਪਣੀ ਸੈਲਫ ਡਿਫੈਂਸ ਲਈ ਲੈਂਦਾ। ਸਰਕਾਰ ਦਾ ਤਾਂ ਦੇਖੋ ਤੁਹਾਨੂੰ ਇੱਕ ਮੇਰੇ ਸਰਕਾਰ ਦਾ ਤਾਂ ਤੁਸੀਂ ਹਰ ਥਾਂ ਕਹਿੰਦੇ ਵੀ ਇਹ ਕਿਸੇ ਵੀ ਥਾਂ ਉੱਤੇ ਕੋਈ ਸੇਫ ਨਹੀਂ ਹੈਗਾ, ਇਹ ਲਾਅ ਐਂਡ ਆਰਡਰ ਤੇ ਫੇਲ ਆ।
ਹਾਂਜੀ,
ਤੁਸੀਂ ਹਰ ਥਾਂ ਤੁਹਾਡੇ ਪਿੰਡ ਹਰ ਕੋਈ ਕੰਮ, ਅਹ, ਜਿਹੜੀਆਂ ਹੈਗੀਆਂ ਪਾਰਟੀਆਂ ਬਿਆਨ ਦਿੰਦੀਆਂ। ਮੈਂ ਜੇ ਮੈਂ ਆਪਣੀ ਸੈਲਫ ਡਿਫੈਂਸ ਵੈਪਨ ਲੈਣਾ, ਮੈਂ ਹੁਣ ਅਠਾਈ ਤੋਂ ਚਾਲੀ ਪਰਸੈਂਟ ਦੇਣ ਦਿਆਂ।
ਮੈਂ ਕਹਿ ਰਿਹਾ ਕਿ ਦੇਖੀਏ, ਕਿਤੇ ਨਾ ਕਿਤੇ ਉਹਨਾਂ ਨੇ ਵਧਾਉਣਾ ਵੀ ਹੁੰਦਾ, ਕੁਝ ਗੱਲਾਂ ਦੇ ਡੈਟਰੈਂਟ ਵੀ। ਉਹ ਸਰਕਾਰ ਉਹ ਇਹ ਵੀ ਸੋਚਦੇ ਆ ਕਿ ਤੁਹਾਡੀ ਸੁਰੱਖਿਆ ਦੀ ਜ਼ਿੰਮੇਵਾਰੀ ਸਰਕਾਰ ਦੇ ਉੱਪਰ ਹੈਗੀ ਆ। ਹੈ ਜੀ, ਮੈਂ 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 ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ ਦੇ ਵਿੱਚ, ਹੋ ਸਕਦਾ ਸਰਕਾਰ ਇਸ ਬਾਰੇ ਸੋਚ ਰਹੀ ਹੋਵੇ।
ਸਰਕਾਰ ਤਾਂ ਫੇਲ ਕਹਿੰਦੇ ਜੀ ਤੁਸੀਂ।
ਸਰ, ਓਵਰਆਲ ਓਵਰਆਲ ਕਿੰਨਾ ਕੁ ਪੰਜਾਬ ਦਾ G S T ਜਿਹੜਾ ਸੈਂਟਰ ਨੂੰ ਜਾਂਦਾ?
ਦੇਖੀਏ, ਇਸ ਤਰ੍ਹਾਂ ਹੈਗਾ ਪੰਜਾਬ ਦੀ, ਮੈਂ ਤੁਹਾਨੂੰ ਇਹ ਆਖਰੀ ਕੁਐਸਚਨ ਜਿਹੜਾ ਹੈਗਾ, ਫਿਰ ਉਹਦੇ ਬਾਅਦ ਇਹ ਗੱਲ ਕਰਾਂਗੇ।
ਮਨੀਸ਼ ਜੀ।
ਮੈਂ ਤੇ ਤੁਹਾਡੇ ਨਾਲ ਗੱਲ ਕਰ ਸਕਦਾ। ਲਗਭਗ ਪੱਚੀ ਛੱਬੀ ਸੌ ਕਰੋੜ ਮਹੀਨੇ ਦਾ ਪੰਜਾਬ ਦੀ G S T ਦੀ ਸਥਿਤੀ ਬਹੁਤ ਖਰਾਬ ਹੈ। ਹਾਂਜੀ, ਲਗਭਗ ਅਰਾਊਂਡ ਪੱਚੀ ਸੌ ਕਰੋੜ ਜਿਹੜਾ G S T Punjab collect ਕਰਦਾ, ਇਹਦੇ ਆਲੇ ਦੁਆਲੇ ਤਿੰਨ ਹਜ਼ਾਰ ਤੋਂ ਘੱਟ ਕਲੈਕਟ ਕਰਦਾ। ਔਰ ਪੰਜਾਬ ਬਹੁਤ ਵੱਡਾ ਸੂਬਾ ਹੈ, ਹਰਿਆਣਾ ਇਸ ਤੋਂ ਢਾਈ ਪੌਣੇ ਤਿੰਨ ਗੁਣਾ ਵੱਧ ਕਰਦਾ।
ਪਰ ਐਡੀ ਹੁਣ ਤਰਾਸਦੀ ਹੋਈ ਹੈ ਤੇ ਦੇ ਕੇ ਪ੍ਰਧਾਨ ਮੰਤਰੀ ਜੀ ਨੂੰ ਕੋ ਜਿਹੜਾ ਪੰਜਾਬ।
ਤੁਸੀਂ ਪ੍ਰੀਮੀਅਮ ਦਿੰਦੇ ਹੋ ਤਾਂ ਅਠਾਰਾਂ ਸੌ ਰੁਪਏ ਉਹ 'ਤੇ G S T ਲੱਗਦਾ ਸੀ, ਉਹਨੂੰ ਘਟਾ ਕੇ ਜ਼ੀਰੋ ਕਰ ਦਿੱਤਾ। ਹੁਣ ਦਸ ਹਜ਼ਾਰ ਦੇ ਉੱਪਰ ਕੋਈ ਵੀ G S T ਤੁਹਾਨੂੰ ਨਹੀਂ ਦੇਣੀ ਪਵੇਗੀ। ਔਰ ਇਹ ਬਹੁਤ ਵੱਡਾ, ਮੈਂ ਸਮਝਦਾ ਹਰ ਵਿਅਕਤੀ ਕਰਾਉਂਦਾ ਔਰ ਹਰ ਵਿਅਕਤੀ ਨੂੰ ਚੁਭਦਾ ਵੀ ਸੀ ਵੀ ਇਹ 'ਤੇ ਅਠਾਰਾਂ ਪਰਸੈਂਟ ਟੈਕਸ ਦੇਣਾ ਪੈ ਰਿਹਾ।
ਉਹ ਹੈਲਥ ਇੰਸ਼ੋਰੈਂਸ ਦੇ ਉੱਪਰ ਟੈਕਸ ਨੂੰ ਬਿਲਕੁਲ ਘਟਾ ਕੇ ਜ਼ੀਰੋ ਕਰ ਦਿੱਤਾ। ਇਹ ਬਹੁਤ ਵੱਡਾ ਇੱਕ ਰਿਫਾਰਮ ਮੈਂ ਸਮਝਦਾ ਇਹ ਇੰਡੀਆ ਦੇ ਵਿੱਚ ਹੋਇਆ। ਔਰ ਇਹਦੇ ਨਾਲ ਨਾਲ ਜਿਹੜੇ ਲਾਭ ਹੋਣ ਵਾਲੇ, ਮੈਂ ਉਹਦੀ ਵੀ ਗੱਲ ਲੱਗਾਂਗਾ। ਆਮ ਵਿਅਕਤੀ ਦੀ ਬਚਤ ਹੋਏਗੀ, ਇਕਨੋਮੀ ਦੇ ਵਿੱਚ ਪੈਸਾ ਆਏਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਸ ਲਈ ਇਹ ਇਕਨੋਮਿਕਸ ਦਾ ਸਿਧਾਂਤ ਹੈ, ਉਹਦਾ ਰੂਲ ਹੈਗਾ, ਇਸ ਲਈ ਪੈਸਾ ਤੁਹਾਡੇ ਕੋਲ ਹੋਏਗਾ, ਤੁਸੀਂ ਸਪੈਂਡ ਕਰੋਗੇ, ਤੁਸੀਂ ਖਰਚ ਕਰੋਗੇ, ਇਕਨੋਮੀ ਦੇ ਵਿੱਚ ਤੇਜ਼ੀ ਆਏਗੀ। ਔਰ ਐਸਾ ਸਾਰੀ ਜਗ੍ਹਾ ਦੇ ਉੱਪਰ ਹੁੰਦਾ। ਜਦੋਂ ਤੁਹਾਡੇ ਕੋਲ ਪੈਸੇ ਹੀ ਨਹੀਂ ਹੋਣਗੇ, ਟੈਕਸ ਦੀ ਸ਼ਰ੍ਹਾ ਐਡੀ ਜ਼ਿਆਦਾ ਹੋ ਜਾਏਗੀ ਕਿ ਤੁਸੀਂ ਸਰਕਾਰ ਹੀ ਪੈਸੇ ਇਕੱਠੇ ਕਰਨ ਦੇ ਚੱਕਰ ਦੇ ਵਿੱਚ ਰਹੇਗੀ ਤੇ ਚੋਰੀ ਵੀ ਜ਼ਿਆਦਾ ਹੋਏਗੀ, ਨੰਬਰ ਦੋ ਜ਼ਿਆਦਾ ਜਨਰੇਟ ਹੋਏਗਾ। ਤਾਂ ਸਰਕਾਰ ਨੇ ਕੋਸ਼ਿਸ਼ ਇਹ ਕੀਤੀ ਹੈ ਕਿ ਹੁਣ ਇਨਕਮ ਟੈਕਸ ਦੇ ਮਾਧਿਅਮ ਦੇ ਨਾਲ ਜਿੱਥੇ ਟੈਕਸ ਉਹਦੀ ਸ਼ਰ੍ਹਾ ਬਹੁਤ ਵਧਾ ਦਿੱਤੀ, ਉਹਦੇ ਨਾਲ ਨਾਲ ਉਹਦੇ ਨਾਲ ਨਾਲ G S T ਦੀ ਦਰਾਂ ਦੇ ਵਿੱਚ ਦੋ ਲੱਖ ਕਰੋੜ ਦਾ ਫਾਇਦਾ ਦੇ ਕੇ ਸਮਾਜ ਦੇ ਹਰ ਵਰਗ ਨੂੰ, ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਜਿਹਦੀ ਸਿੱਖਿਆ ਦੇ ਲਈ ਵਿੱਚ ਕੰਮ ਆਉਣ ਵਾਲੀਆਂ ਸਾਰੀ ਚੀਜ਼ਾਂ ਦੇ ਉੱਪਰ G S T ਘਟਾਤਾ, ਕਿਸਾਨ ਦੀ ਚੀਜ਼ਾਂ ਦੇ ਉੱਪਰ G S T ਘਟਾਤਾ, ਆਟੋਮੋਬਾਈਲਸ ਦੇ ਉੱਪਰ, ਹਾਊਸ ਬਿਲਡਿੰਗ ਸੈਕਟਰ ਦੇ ਉੱਪਰ, ਔਰ ਇਹ ਸਾਰੀ ਚੀਜ਼ਾਂ ਦੇ ਉੱਪਰ G S T ਘਟਾਉਣ ਦਾ ਲਾਭ ਜਨਤਾ ਨੂੰ ਮਿਲੇਗਾ। ਇਹਦੇ ਲਈ ਅਸੀਂ ਸਭ ਲੋਕ ਜਿੱਥੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਆਪਣੇ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ G S T ਦਾ ਲਾਭ ਜਿਹੜਾ ਬਹੁਤ ਵੱਡਾ ਇੱਕ ਸੁਧਾਰ ਮੈਂ ਇਹ ਕਹਿ ਸਕਦਾ, ਸਰਲੀਕਰਨ ਮੈਂ ਕਹਿ ਸਕਦਾ, ਔਰ ਲਾਭ ਔਰ ਫਾਇਦਾ, ਇਨਸੈਂਟਿਵ ਜਿਹੜਾ ਮੈਂ ਕਹਿ ਸਕਦਾ, ਇਹਦਾ ਲਾਭ ਆਮ ਜਨਤਾ ਨੂੰ ਮਿਲੇ, ਇਹ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ।
ਬਾਹਰੋਂ ਇੰਪੋਰਟ ਕਰਦਾ। ਇੰਪੋਰਟ ਹੋਣ ਦੇ ਨਾਲ ਨਾਲ ਉਹਦੇ ਤੇ ਸੈਸ ਲੱਗਦਾ ਸੀ, ਟੈਕਸ ਲੱਗਦਾ ਸੀ, ਜੋ ਕਿ ਸਿਰਫ ਇੱਕ ਨਰਿੰਦਰ ਭਾਈ ਮੋਦੀ ਦੀ ਸਰਕਾਰ ਨੇ ਉਹਦੇ ਤੇ ਜ਼ੀਰੋ ਪਰਸੈਂਟ ਇੰਪੋਰਟ ਕਰਨ ਦਾ ਟੈਕਸ ਕੀਤਾ ਆ, ਜੋ ਕਿ ਯੂਪੀਏ ਸਰਕਾਰ ਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਤੋਂ ਅਠਾਰਾਂ ਪਰਸੈਂਟ ਉਹਦੇ ਤੇ ਟੈਕਸ ਸੀਗਾ ਸਿਰਫ ਇੰਪੋਰਟ ਕਰਨ ਦਾ। ਜੋ ਸੇਲ ਟੈਕਸ ਲੱਗਦਾ ਸੀ, ਅੱਜ ਪਹਿਲਾਂ ਸੇਲ ਟੈਕਸ ਲੱਗਦਾ ਸੀ ਅੱਠ ਪਰਸੈਂਟ, ਅੱਜ ਨਰਿੰਦਰ ਭਾਈ ਮੋਦੀ ਦੀ ਗੌਰਮੈਂਟ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਉਹਨਾਂ ਨੇ ਇਹਦੇ ਤੇ ਪੰਜ ਪਰਸੈਂਟ ਟੈਕਸ ਕੀਤਾ। ਹਿੰਦੁਸਤਾਨ ਦੇ ਵਿੱਚ ਚੀਨੀ ਦੀ ਕੰਜ਼ੰਪਸ਼ਨ ਸਭ ਤੋਂ ਜ਼ਿਆਦਾ। ਯੂਪੀਏ ਸਰਕਾਰ ਦੇ ਵਿੱਚ ਉਹਦੇ ਵਿੱਚ ਸੇਲ ਟੈਕਸ ਲੱਗਦਾ ਸੀਗਾ ਦੋ ਸੌ ਰੁਪਏ ਬੋਰੀ ਇੱਕ, ਅਠਾਨਵੇਂ ਰੁਪਏ ਉੱਤੇ ਸੈਸ ਲੱਗਦਾ ਸੀ ਦੋ ਸੌ ਅਠਾਨਵੇਂ ਰੁਪਏ, ਜਿਹਨੂੰ ਘਟਾ ਕੇ ਨਰਿੰਦਰ ਭਾਈ ਮੋਦੀ ਦੀ ਸਰਕਾਰ ਨੇ ਜਦੋਂ G S T reform ਲਿਆਂਦਾ, ਉਹਨੂੰ ਪੰਜ ਪਰਸੈਂਟ ਕੀਤਾ। ਫਿਰ ਤੁਹਾਨੂੰ ਦੂਸਰਾ ਦੱਸਣਾ ਚਾਹੁੰਦੇ, ਜਿਸ ਤਰ੍ਹਾਂ ਤੁਸੀਂ ਸਰ੍ਹੋਂ ਦੇ ਤੇਲ ਦੀ ਰੇਟ ਕਹਿ ਰਹੇ ਹੋ, ਉਹ ਕੰਪਨੀਆਂ ਦੇ ਰੇਟ ਕਈਆਂ ਦੇ ਕਾਫੀ ਬਹੁਤ ਉੱਚੇ ਆ। ਲਕਸ਼ਮੀ ਹੋ ਗਿਆ, ਪੀ ਮਾਰਕ ਹੋ ਗਿਆ, ਇਹਨਾਂ ਦੇ ਰੇਟ ਸਟਾਰਟਿੰਗ ਤੋਂ ਇਹਨਾਂ ਦੇ ਬਹੁਤ ਜ਼ਿਆਦਾ ਆ, ਲੋਕਲ ਕੰਪਨੀਆਂ ਦੇ ਨਾਲੋਂ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਆ।
ਨਹੀਂ ਨਹੀਂ ਵੈਸੇ
ਬਾਕੀ ਤੁਸੀਂ ਜਿਹੜੀ ਕਾਲਾ ਬਾਜ਼ਾਰੀ ਦੀ ਤੁਸੀਂ ਗੱਲ ਕਰਦੇ ਪਏ ਹੋ, ਦੇਖੋ ਅੱਜ ਦੇਖੋ ਸ਼ੈਂਪੂ ਤੇ ਸਾਬਣ ਤੇ ਅਠਾਰਾਂ ਪਰਸੈਂਟ ਰੇਟ ਸੀਗਾ G S T, ਉਹਨੂੰ ਇਹਨਾਂ ਨੇ ਘਟਾ ਕੇ ਪੰਜ ਪਰਸੈਂਟ ਕੀਤਾ ਆ।
ਸਵਾਲ ਲੈ ਲਓ ਹੁਣ।
ਉਹਨੂੰ ਕੰਪਨੀਆਂ ਨੇ ਐਮ ਆਰ ਪੀ ਘਟਾਣੇ ਸ਼ੁਰੂ ਕਰ ਦਿੱਤੇ ਆ। ਹੁਣ ਜਿਹੜੇ ਛੋਟੇ ਦੁਕਾਨਦਾਰਾਂ ਦੇ ਕੋਲ ਜੋ ਸਟਾਕ ਪਿਆ ਆ, ਉਹਨਾਂ ਨੇ ਇਨਪੁਟ ਟੈਕਸ ਉਹਨਾਂ ਨੂੰ ਨਹੀਂ ਮਿਲਣਾ, ਕਿਉਂਕਿ ਉਹਨਾਂ ਦੇ ਕੋਲ ਇੱਕ ਲੋਕਲ, ਜਿਸ ਤਰ੍ਹਾਂ ਨਾ G S T ਦੇ ਦੋ ਨੰਬਰ ਆਉਂਦੇ ਆ, ਇੱਕ ਹੁੰਦੇ ਹੋਲਸੇਲ ਵਪਾਰੀਆਂ ਲਈ, ਇੱਕ ਰਿਟੇਲ ਵਪਾਰੀਆਂ ਲਈ। ਸਾਡੇ ਕੋਲ ਤਾਂ ਜੋ ਆਏ ਅਸੀਂ ਮੰਨ ਲਓ ਮੈਂ ਹੁਣ ਕਾਫੀ ਕੰਮ ਕਰਦਾ ਆ। ਮੇਰੇ ਕੋਲ ਅਠਾਰਾਂ ਪਰਸੈਂਟ ਤੋਂ ਆਈਟਮ, ਬਾਰਾਂ ਪਰਸੈਂਟ ਤੋਂ ਆਈਟਮ, ਕਈ ਪੰਜ ਪਰਸੈਂਟ 'ਚ ਰਹਿ ਗਈਆਂ। ਅਸੀਂ ਤਾਂ ਉਹਨਾਂ ਦੇ ਹੋਲਸੇਲ ਰੇਟ ਘਟਾ ਕੇ ਵੇਚਣੇ ਸ਼ੁਰੂ ਕਰ ਦਿੱਤੇ ਆ, ਪਰ ਜਿਹੜੇ ਰਿਟੇਲਰ ਆ ਉਹਨਾਂ ਨੂੰ ਇਨਪੁਟ ਕ੍ਰੈਡਿਟ ਉਹਦਾ ਬੈਨੀਫਿਟ ਨਹੀਂ ਮਿਲੇਗਾ। ਇਸ ਕਰਕੇ ਉਹਨਾਂ ਨੇ ਹਜੇ ਤੱਕ ਉਹਨਾਂ ਦੇ ਐਮ ਆਰ ਪੀ ਵਗੈਰਾ ਨਹੀਂ ਘਟੇ। ਜਿਸ ਤਰ੍ਹਾਂ ਕੰਪਨੀਆਂ ਦੇ ਐਮ ਆਰ ਪੀ ਘਟਦੇ ਆਣਗੇ, ਬਾਜ਼ਾਰ ਦੇ ਵਿੱਚ ਉਸੇ ਤਰ੍ਹਾਂ ਰੇਟ ਘਟਦੇ ਰਹਿਣਗੇ।
ਬਹੁਤ ਬਹੁਤ ਧੰਨਵਾਦ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਅਨਿਲ ਵਾਸਦੇਵ ਜੀ ਜੋ ਪਠਾਨਕੋਟ ਤੋਂ ਅੱਜ ਸਾਡੇ ਵਿੱਚ ਪਧਾਰੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੀ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿ ਉਹ ਇੱਕ ਸ਼ੋਰਟ ਨੋਟਿਸ ਤੇ ਸਾਡੇ ਇੱਥੇ ਪ੍ਰੈਸ ਕਾਨਫਰੰਸ ਕਰਨ ਦੇ ਲਈ ਆਏ ਨੇ। ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਔਰ ਅਨਿਲ ਵਾਸਦੇਵ ਜੀ ਨੇ ਦੱਸਿਆ, ਇੱਕ G S T reforms ਜਿਹਨੂੰ ਦੋ ਪੁਆਇੰਟ ਜ਼ੀਰੋ ਨਾਮ ਦਿੱਤਾ ਗਿਆ ਹੈ, ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਇੱਕ ਬਹੁਤ ਹੀ ਇਤਿਹਾਸਿਕ ਕਦਮ ਆ ਲੋਕਾਂ ਦੇ ਖਰਚੇ ਘਟਾਉਣ ਲਈ, ਤਾਂ ਕਿ ਉਹਨਾਂ ਦੇ ਹੱਥ ਦੇ ਵਿੱਚ ਵੱਧ ਤੋਂ ਵੱਧ ਪੈਸਾ ਮਿਲ ਸਕੇ, ਤਾਂ ਕਿ ਉਹ ਖਰੀਦਦਾਰੀ ਵਧਾਉਣ ਤੇ ਦੇਸ਼ ਦੀ ਇਕਨੋਮਿਕ ਨੂੰ ਅੱਗੇ ਵਧਾਉਣ। ਜਿਸ ਤਰ੍ਹਾਂ ਤੁਹਾਨੂੰ ਪਤਾ, ਦੇਸ਼ ਲਗਾਤਾਰ ਮੇਰੇ ਖਿਆਲ ਤੀਸਰੇ ਨੰਬਰ ਦੇ ਵਿੱਚ ਪੂਰੇ ਵਰਲਡ ਦੀ ਇੱਕ ਇਕਨੋਮਿਕ ਬਣ ਚੁੱਕਿਆ। ਇਸ ਵੱਲ ਇਹ ਕਦਮ ਵੱਧਦੇ ਜਾ ਰਹੇ ਆ ਤਾਂ ਕਿ ਹਿੰਦੁਸਤਾਨ ਇਸ ਤੋਂ ਵੀ ਅੱਗੇ ਉੱਪਰ ਜਾ ਸਕੇ। ਉਹ ਇਸੇ ਤਰ੍ਹਾਂ ਵੱਧ ਸਕਦੇ ਜੇ ਲੋਕੀ ਇਹਨੂੰ ਇਕਨੋਮਿਕਸ ਇਹਨੂੰ ਸਮਝਣ ਕਿ ਆਪਾਂ ਵੱਧ ਤੋਂ ਵੱਧ ਖਰੀਦਦਾਰੀ ਕਰੀਏ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦੀਆਂ ਚੀਜ਼ਾਂ ਨੂੰ, ਮੇਕ ਇਨ ਇੰਡੀਆ, ਜਿਹਨੂੰ ਸਵਦੇਸ਼ੀ ਅਭਿਆਨ ਮੇਕ ਇਨ ਇੰਡੀਆ, ਪ੍ਰਧਾਨ ਮੰਤਰੀ ਜੀ ਨੇ ਇੱਕ ਬਹੁਤ ਹੀ ਵੱਡੀ ਪਹਿਲ ਕੀਤੀ ਸੀ ਜਦੋਂ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਧਾਨ ਮੰਤਰੀ ਬਣੇ ਸੀ।
ਸਵਦੇਸ਼ੀ।
ਉਹਦੇ ਵੱਲ ਉਹਨਾਂ ਨੇ ਇੱਕ ਹੋਰ ਇਤਿਹਾਸਿਕ ਕਦਮ ਇਹ ਵਧਾਇਆ G S T ਘਟਾ ਕੇ। ਜਿਸ ਤਰ੍ਹਾਂ ਚੁੰਬਰ ਸਾਹਿਬ ਨੇ ਸਵਾਲ ਕੀਤੇ, ਕੰਪਨੀਆਂ ਨੇ ਪੈਕਟ ਦੇ ਵੇਟ ਘਟਾਤੇ ਆ। ਮੈਂ ਨਾਲ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜੇ ਕੰਪਨੀਆਂ ਨੇ ਵੇਟ ਪੈਕਟ ਦੇ ਘਟਾਏ, ਸਾਢੇ ਸੱਤ ਸੌ ਗ੍ਰਾਮ ਘਟਾਏ ਨਾ, ਉਹਨਾਂ ਨੇ ਐਮ ਆਰ ਪੀ ਵੀ ਘਟਾਏ ਆ ਤੇ ਕੰਪਨੀਆਂ ਨੇ ਰੇਟ ਵੀ ਘਟਾਏ ਆ, ਦੁਕਾਨਦਾਰਾਂ ਨੇ ਵੀ ਉਸ ਚੀਜ਼ ਦੇ ਰੇਟ ਘਟਾਏ ਆ।
ਨਹੀਂ ਘਟਾਈ ਜੀ।
ਦੁਕਾਨਦਾਰ ਇਸ ਟਾਈਮ ਇੱਕ ਸੌ ਵੀਹ ਰੁਪਏ ਦਾ, ਮੈਂ ਤੁਹਾਨੂੰ ਦੱਸ ਰਿਹਾ, ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸਮਝੋ, ਮੇਰੀ ਗੱਲ ਸਮਝੋ, ਮੈਂ ਖੁਦ ਇੱਕ ਕਰਿਆਨੇ ਦਾ ਹੋਲਸੇਲ ਦਾ ਵਪਾਰੀ ਹਾਂ।
ਪਹਿਲਾਂ ਨੌ ਸੌ ਇੱਕ ਸੌ ਨੌ ਸੌ ਗ੍ਰਾਮ ਦਾ, ਨੌ ਸੌ ਗ੍ਰਾਮ ਦਾ, ਇੱਕ ਮਿੰਟ, ਨੌ ਸੌ ਗ੍ਰਾਮ ਦਾ ਲੀਟਰ ਹੁੰਦਾ। ਮੈਂ ਕਿਹਾ ਇਸੇ ਕਰਕੇ ਕੋਈ ਨਹੀਂ।
ਮੇਰੀ ਪਹਿਲਾਂ ਗੱਲ ਸੁਣ ਲਓ। ਅੱਜ ਤੋਂ ਕੋਈ ਤਿੰਨ ਡੇਢ ਦੋ ਸਾਲ ਪਹਿਲਾਂ ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਰੁਪਏ ਰਿਫਾਈਨਡ ਦਾ ਪੈਕਟ ਸੀਗਾ ਕਿੰਗਸ ਦਾ, ਮਹਾਂਪੁਰਸ਼ ਦਾ, ਜੋ ਅੱਜ ਮਾਰਕੀਟ ਦੇ ਵਿੱਚ ਇੱਕ ਸੌ ਵੀਹ ਰੁਪਏ ਦਾ ਪੈਕਟ ਵਿਕ ਰਿਹਾ ਸਾਢੇ ਸੱਤ ਸੌ ਗ੍ਰਾਮ ਦਾ। ਜੇ ਆਪਾਂ ਕਹੀਏ ਉਹ ਪੁਰਾਣੇ ਰੇਟ ਤੇ ਆ ਜਾਏਗਾ ਪਚਾਸੀ ਜਾਂ ਨੱਬੇ ਰੁਪਏ ਤੇ, ਉਹ ਨਹੀਂ ਆ ਸਕਦਾ, ਕਿਉਂਕਿ ਪੂਰੇ ਵਰਲਡ ਦੇ ਵਿੱਚ ਰਿਫਾਈਨਡ ਦੀ।